ਲਓ ਜੀ, 10:30 ਹੋ ਗਏ ਨੇ ਤੇ ਆਪਾਂ ਲੱਗੇ ਨਾਸ਼ਤੇ ਦਾ ਕੰਮ। ਚਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP NANDRA VLOGS। ਅੱਜ ਮੇਰੀ ਆਵਾਜ਼ ਨਿਕਲਦੀ। ਚਲੋ ਜੀ।
ਇਹ ਆਵਾਜ਼ ਤਾਂ ਨਹੀਂ ਨਿਕਲਦੀ, ਕੱਲ੍ਹ ਜਿਹੜਾ ਨਾ ਉਹ ਦੁਬਾਰਾ ਤੂੰ ਨਿਆਣਿਆਂ ਦੇ ਮਗਰ ਬੋਲੀ ਆ ਉੱਚੀ ਉੱਚੀ, ਉਹਦੇ ਕਰਕੇ ਆਵਾਜ਼ ਨਹੀਂ ਨਿਕਲਦੀ ਤੇਰੀ। ਫੇਰ ਅੱਜ ਤੈਨੂੰ ਮੈਂ ਕਿਹਾ ਉੱਚੀ ਨਾ ਬੋਲਿਆ ਕਰ, ਤੂੰ ਮੰਨਦੀ ਨਹੀਂ ਹੈਗੀ। ਬੁਲਾਉਂਦੇ ਆ ਪਰ ਉਹ ਚਲੋ ਠੀਕ ਆ।
ਚਲੋ।
ਅੱਜ ਜਾਣਾ?
ਜਾਣਾ ਅੱਜ ਨਗਰ ਕੀਰਤਨ।
ਹਾਂ, ਅੱਜ ਨਗਰ ਕੀਰਤਨ ਆ, ਉਸ ਬਣਾਵਾਂਗੇ ਵਲੌਗ ਥੋੜ੍ਹਾ ਜਿਹਾ ਨਗਰ ਕੀਰਤਨ ਦਾ ਵੀ। ਚਲੋ ਠੀਕ ਆ ਜੀ, ਖਾਂਦੇ ਆ ਰੋਟੀ। ਤੇ ਹਰਮਨ?
ਹਰਮਨ ਉੱਤੇ ਹੀ ਆ ਕੋਠੇ ਤੇ।
ਫੋਨ ਕੀਤਾ?
ਨਹੀਂ।
ਆਵਾਜ਼ ਨਹੀਂ ਮਾਰੀ ਉਹਨੂੰ ਅਜੇ? ਮੈਂ ਮਾਰਦਾ। ਟੀਵੀ ਲਾ ਲਿਆ ਆਪਾਂ ਤੇ ਅੱਜ ਹੈਗੀ ਆ ਜੀ ਪਰੌਂਠੀਆਂ ਨਾਲ ਗਾਜਰਾਂ ਮਟਰ ਦੇ। ਓਕੇ ਜੀ, ਚਲੋ ਠੀਕ ਆ ਜੀ, ਨਾਲ ਇਹਨਾਂ ਨੇ ਦਹੀਂ। ਤੇ ਚਲੋ ਮਿਲਦੇ ਆ ਨਾਸ਼ਤਾ ਕਰਕੇ, ਫਿਰ ਕਰਦੇ ਆ ਬਾਕੀ ਦੇ ਕੰਮ ਜਿਹੜੇ ਵੀ ਹੈਗੇ ਅੱਜ।
ਹੋਰ ਕੀ।
ਦੇਖੋ ਕੀ। ਚਲੋ ਠੀਕ ਹੈ ਜੀ। ਲਓ ਜੀ, ਵਲੌਗ ਸਾਡੇ ਦਾ ਹੋ ਗਿਆ ਐਂਡ ਤੇ ਲੱਗੇ ਹੁਣ ਆਪੋ ਆਪਣੇ ਕੰਮ ਕਰਨ। ਟੋਕਰੀ ਰੱਖ ਕੇ ਆਈਏ, ਕੱਪੜੇ ਸੁੱਕਣੇ ਪਾ ਕੇ ਆਈਏ, ਸਕੂਟਰੀ ਕੱਢੀਏ।
ਕੱਪੜੇ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਸੁੱਕਦੇ ਹੀ ਨਹੀਂ ਕੱਪੜੇ।
ਹੁਣ ਧੁੰਦਾਂ ਆ ਗਈਆਂ, ਹੁਣ ਸੁੱਕਣੇ ਨਹੀਂਗੇ।
ਧੁੰਦ ਨਹੀਂ, ਧੁੱਪ ਜਦੋਂ ਤੱਕ ਆਹ ਜਿਹੜੀ ਜਦੋਂ ਮੀਂਹ ਨਹੀਂ ਨਾ ਪੈਂਦਾ ਹੈਗਾ, ਆਹ ਜਿੰਨੀ ਸਮਾਨ ਦੇ ਉੱਤੇ ਧੂੰਆਂ ਧਾਵਾਂ ਚੜ੍ਹਿਆ ਪਿਆ ਆ, ਇਹ ਸਾਫ਼ ਨਹੀਂ ਹੋਣਾ ਸਾਨੂੰ। ਇੱਕ ਦਿਨ ਵੀ ਧੁੱਪ ਨਹੀਂ ਨਿਕਲੀ ਹੈਗੀ ਦੀਵਾਲੀ ਤੋਂ ਬਾਅਦ।
ਇਹ ਤਾਂ ਇਦਾਂ ਹੀ ਆ। ਹਾਂਜੀ, ਸਕੂਟਰੀ ਕੱਢ ਦਿੱਤੀ ਕਿ ਨਹੀਂ? ਗਿਆ ਕੱਢਣ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ, ਮੈਂ ਜਾਣਾ ਫੇਰ।
15 ਦਿਨ ਹੋ ਗਏ, ਇਹਨੂੰ ਮੈਂ ਕਹਿੰਦੀ ਆ ਜਿਹੜਾ ਗੈਸ ਵਾਲਾ ਗੀਜ਼ਰ ਆ ਨਾ, ਉੱਤੇ ਸਿਲੰਡਰ ਲਾ ਦੇ।
ਹੁਣੇ ਲਾਊ, ਹੁਣੇ ਲਾਊ, ਹੁਣੇ ਲਾਊਗਾ। 11 ਵੱਜ ਚੱਲੇ ਆ ਤੇ ਆਪਾਂ ਚੱਲੇ ਦੁਕਾਨ ਤੇ ਹੁਣ, ਤੇ ਮੈਂ ਜਾਣਾ ਪਹਿਲਾਂ ਸਿੱਧਾ ਹੀ ਉੱਧਰ।
ਏਦਾਂ ਕਰੋ, ਤੁਸੀਂ ਸਾਨੂੰ ਫੋਨ ਕਰ ਦਿਓ, ਅਸੀਂ ਵਿਹਲੇ।
ਉਹ ਮੈਂ ਕਰ ਦੂੰਗਾ। ਮੈਂ ਪਹਿਲਾਂ ਸਿਲੰਡਰ ਵਾਲਿਆਂ ਨਾਲ ਜਾ ਕੇ ਆਵਾਂ। ਦੋ ਵਾਰੀ ਸਿਲੰਡਰ ਲਿਖਾ ਆਇਆ ਆ, ਦੋਨੇ ਵਾਰੀ ਕਿਸੇ ਹੋਰ ਨੂੰ ਦੇ ਗਏ, ਸਾਡੇ ਡਿਲੀਵਰੀ ਪਾ ਦਿੰਦੇ ਆ। ਮੈਂ ਜਾ ਕੇ ਆਨਾ, ਹੋ ਗਈ। ਮੈਂ ਤਾਂਹੀਓ ਆਨਲਾਈਨ ਪੇਮੈਂਟ ਕਰਦਾ ਸੀਗਾ, ਹੁਣ ਆਨਲਾਈਨ ਪੇਮੈਂਟ ਕਰੋ, ਸਾਲਾ ਉਹ ਪੇਮੈਂਟ ਨਹੀਂ ਜਾਂਦੀ, ਉਹ ਵੀ ਸਿਆਪਾ ਪੈ ਜਾਂਦਾ। ਚੱਲ ਠੀਕ, ਓਕੇ ਜੀ।
ਲਓ ਜੀ, ਕਹੇ ਦਾ ਹੋ ਗਿਆ ਸਾਰਾ, ਮੁੰਡਾ ਚੱਲਾ ਹੁਣ ਦੁਕਾਨ 'ਚ ਸਿਲੰਡਰ ਲਾਉਣ। ਚੱਲ ਕਾਕਾ ਲਾ। ਹੈਂ? ਤੁਸੀਂ ਗਾਲਾਂ ਖਾਣ ਵਾਲੇ ਕੰਮ ਨਾ ਪੁੱਤ ਕਰਿਆ ਕਰੋ। ਜੇ ਗਾਲਾਂ ਖਾਣ ਵਾਲੇ ਪੁੱਤ ਕੰਮ ਕਰਦੇ ਫੇਰ ਹੀ ਪੈਂਦੀਆਂ ਆ, ਉਦਾਂ ਤਾਂ ਤੁਹਾਨੂੰ ਅਸੀਂ ਗਾਲਾਂ ਕੱਢੀ ਦੀਆਂ ਹੀ ਨਹੀਂ। ਚਲੋ ਜੀ, ਲਓ ਜੀ, ਇਹ ਤਾਂ ਚੱਲ ਗਿਆ ਹੁਣ ਸਿਲੰਡਰ ਲਾਉਣ। ਕਹਿੰਦਾ ਗਾਲਾਂ ਥੋੜ੍ਹੇ ਖਾਣੀਆਂ। ਮੈਂ ਕਿਹਾ ਪੁੱਤ ਕੰਮ ਨਾ ਕਰਿਆ ਕਰੋ ਗਾਲਾਂ ਖਾਣ ਵਾਲੇ, ਹਨਾ ਬਈ? ਚਲੋ ਪਾ ਆਈਏ ਕੱਪੜੇ ਸੁੱਕਣੇ, ਧੁੰਦ ਪਈ ਹੋਈ ਆ ਅੱਜ। ਹਾਂਜੀ ਭੈਣ ਜੀ, ਮੈਂ ਜਾਵਾਂ ਕਿ ਤੂੰ ਜਾਣਾ ਆ? ਤੇ ਮੈਂ ਅੰਦਰ ਚੱਦਰਾਂ ਚੁੱਦਰਾਂ ਝਾੜ ਦੇਵਾਂ। ਆਹ ਵੀ ਚੁੰਨੀ ਸਹੀ ਕਰਕੇ ਹੈ ਨਾ ਲਾਣੀ ਆ ਫਿਲਟਰ ਦੇ ਉੱਤੇ ਹੈ ਨਾ, ਵਿਚਾਰੀ ਲਟਕ ਗਈ ਆ, ਮੈਂ ਕਰਦੀ ਆ ਸਹੀ ਹੈ ਨਾ। ਚਲੋ ਮਿਲਦੇ ਆ ਫਿਰ। ਹਲੇ ਚੱਦਰ ਚੁੱਦਰਾਂ ਦਾ ਹਾਲ ਦੇਖ ਲਓ ਜੀ, ਹੁਣ ਇਹਨੂੰ ਸਾਰਾ ਸੈੱਟ ਕਰਦੀ ਆ ਕਮਰਾ। ਚਲੋ ਮਿਲਦੇ ਆ ਫਿਰ। ਬਾਹਰਲਾ ਮੌਸਮ ਦਿਖਾਈਏ ਅੱਜ ਕਿੱਦਾਂ ਦਾ ਹੈ।
ਮੰਮੀ, ਤੁਸੀਂ ਕੀ ਕਰਨ ਲੱਗੇ? ਦੇਖਿਓ ਮਾੜਾ ਜਿਹਾ।
ਮੈਂ ਕਿਹਾ ਸਾਫ਼ ਹੀ ਕਰ ਦਵਾਂ।
ਦੇਖੋ ਜੀ, ਮੌਸਮ ਦੇਖ ਸਕਦੇ ਆ, ਸਾਡੇ ਧੁੱਪ ਨਹੀਂ ਜੀ ਨਿਕਲਦੀ ਹੈਗੀ। ਅੱਜ ਦੀਵਾਲੀ ਤੋਂ ਬਾਅਦ ਇੱਕ ਦਿਨ ਵੀ ਸਾਡੇ ਧੁੱਪ ਨਹੀਂ ਨਿਕਲੀ ਹੈਗੀ। ਦੇਖੋ ਜੀ, ਇੱਧਰ ਪਾ ਦਿੱਤੇ ਆ ਕੱਪੜੇ ਸੁੱਕਣੇ ਤੇ ਇਹ ਕੱਪੜੇ ਵੀ ਨਹੀਂ ਸੁੱਕਣੇ ਕਿਉਂਕਿ ਅੰਦਰ ਵੀ ਸਾਡੇ ਬਹੁਤ ਹਨਾ ਕੱਪੜੇ ਸੁੱਕਣੇ ਪਾਏ ਹੋਆ, ਉਹ ਨਹੀਂ ਸੁੱਕਦੇ ਭਰਾਵਾ ਕੱਪੜੇ। ਰੂਬਲ, ਧਨੀਆ ਬਹੁਤ ਵੱਡਾ ਵੱਡਾ ਹੋ ਗਿਆ ਆ, ਤੋੜੀਏ ਹਨਾ ਧਨੀਆ। ਅੱਜ ਮੰਮੀ ਨੂੰ ਕਹਿੰਨੇ ਆ ਸ਼ਾਮ ਨੂੰ ਹਨਾ। ਚਲੋ ਫਟਾਫਟ ਕਰ ਲਈਏ ਫਿਰ ਹਨਾ, ਟਾਈਮ ਹੋ ਜਾਣਾ ਆ।
ਬੜਾ ਵਧੀਆ ਲੱਗਦਾ।
ਹੈ।
ਹੋਰ ਫਟਾਫਟ ਕਰੀਏ।
ਹਨਾ।
ਫੁੱਲ ਕਿਹੜਾ ਕਹਿੰਦੇ ਸੀ ਸੋਹਣਾ ਹੈ?
ਆਹ ਦੇਖੋ ਕਿੰਨੇ ਸੋਹਣੇ ਆ, ਕਿੰਨੇ ਖਿੜੇ ਆ ਵਾਈਟ ਕਲਰ ਦੇ ਹਨਾ।
ਹੋਰ ਵੱਡੇ ਹੋਏ ਨੇ ਮੈਨੂੰ ਲੱਗਦਾ ਇਹ ਹਨਾ।
ਸਾਰੇ ਹੀ ਨਿਕਲੇ ਆਏ ਆ ਨਾ।
ਕਿੰਨੇ ਸੋਹਣੇ ਲੱਗਦੇ ਆ।
ਮੌਸਮ ਦੇਖੋ ਕਿੱਦਾਂ ਦਾ ਹੋਇਆ, ਜਾਂ ਤਾਂ ਮੀਂਹ ਪੈ ਜਾਵੇ ਹਨਾ। ਚਲੋ ਏਦਾਂ ਦਾ ਹੀ ਰਹਿਣਾ ਹੁਣ ਹੈ।
ਗੁਲਾਬ ਸੁੱਕ ਗਏ।
ਹਾਂ, ਚਲੋ ਮਿਲਦੇ ਆ ਫਿਰ, ਕਰ ਲਈਏ ਕੰਮ।
ਹੋਰ ਕਰ ਲਈਏ ਫਿਰ, ਤਿਆਰ ਹੋਈਏ। ਲਓ ਜੀ, ਇੱਧਰ 11:30 ਹੋ ਗਏ ਆ ਤੇ ਆਪਾਂ ਪਾ ਜਾਂਦੇ ਆ ਕੋਠੇ ਤੇ ਕੱਪੜੇ।
ਆਪਾਂ ਜਾਣਾ ਵੀ ਆ, ਮੈਂ ਕਿਹਾ ਫਟਾਫਟ ਸਬਜ਼ੀ ਬਣਾ ਲਵਾਂ, ਮੁੜ ਕੇ ਆ ਕੇ ਟਾਈਮ ਨਹੀਂ ਰਹਿਣਾ ਹੈਗਾ।
ਹਾਂ,
ਸੁੱਕੇ ਆਲੂ ਬਣਾ ਲੈਣੇ, ਕੁਝ ਦਾਲ ਪਈ ਆ ਮੂੰਗੀ ਦੀ ਹਨਾ ਵੀ, ਫੇਰ ਪੱਲੂ ਦਾ ਟਿਫਨ ਲੈ ਕੇ ਜਾਣਾ ਹੈ ਕਿਉਂਕਿ ਆਂਦੀ ਨੇ ਤਾਂ ਵਿਚਾਰੀ ਨੇ ਟਿਊਸ਼ਨ ਚੱਲ ਜਾਣਾ ਹੈ।
ਹੋਰ ਕੀ ਆ। ਹਾਂ, ਦੇਖੋ, ਉਹਨੂੰ 3:15 ਵਜੇ ਛੁੱਟੀ ਹੁੰਦੀ ਆ ਤੇ 4 ਵਜੇ ਜਾਂਦੀ ਆ ਟਿਊਸ਼ਨ ਤੇ ਹਨਾ, ਤੇ 3:45 ਆਂਦੇ ਆਂਦੇ।
ਹਾਂ, 3:45 ਹੋ ਜਾਂਦੇ ਘਰ ਆਉਂਦੀ ਨੂੰ ਉਹਨੂੰ।
ਇਸ ਕਰਕੇ ਫਿਰ ਜਿਹੜਾ ਟਿਫਨ ਆ ਉਹ ਗੱਡੀ 'ਚ ਹੀ ਲੈ ਜਾਂਦੇ, ਗੱਡੀ 'ਚ ਹੀ ਖਾ ਲੈਂਦੀ ਆ ਉਹ ਰੋਟੀ, ਆਣ ਕੇ ਫਿਰ ਤਿਆਰ ਹੋ ਕੇ ਟਿਊਸ਼ਨ ਤੇ।
ਹੋਰ ਕੀ, ਫਿਰ ਆ ਕੇ ਉਹਨੇ ਕੱਪੜੇ ਚੇਂਜ ਕਰਨੇ ਫਟਾਫਟ, 4 ਵਜੇ, 4 ਵੱਜਣ ਚ 5-7 ਮਿੰਟ ਰਹਿੰਦੇ ਨੇ, ਨਿਕਲ ਜਾਂਦੀ ਹੈ ਟਿਊਸ਼ਨ ਤੇ।
ਹੋਰ ਕੀ ਆ।
ਮੈਂ ਕਿਹਾ ਹੁਣ ਫਟਾਫਟ ਬਣਾ ਲਵਾਂ ਸਬਜ਼ੀ, ਜਦ ਤੱਕ ਆਪਾਂ ਤਿਆਰ ਹੋਣਾ ਆ, ਜਦ ਤੱਕ ਨਾ ਸੁੱਕੇ ਆਲੂ ਬਣਾ ਲੈਣੇ ਆ।
ਠੀਕ ਆ, ਆਪਣੇ ਤਿਆਰ ਹੁੰਦੇ ਹੁੰਦੇ ਬਣ ਜਾਣੇ ਆ।
ਹੋਰ ਕੀ,
ਠੀਕ ਆ। ਲਓ ਜੀ।
ਨਾਲੇ ਆਪ ਵੀ ਤਾਂ ਰੋਟੀ ਖਾਣੀ ਆ ਆਪਾਂ ਦੁਪਹਿਰੇ ਕਿ ਨਹੀਂ, ਆਪਣਾ ਵੀ ਵਾਧੂ ਆ ਨਾ, ਫਿਰ ਦਾਲ ਹੈਗੀ ਪਈ ਕੁਝ, ਸ਼ਾਮ ਨੂੰ ਫਿਰ ਦੇਖੀ ਜਾਊਗੀ ਬਣਦਾ ਹੈ।
ਹਾਂਜੀ ਹਾਂਜੀ। ਹੋਰ ਕੀ। ਠੀਕ ਆ। ਚਲੋ ਠੀਕ ਆ, ਫਿਰ ਮਿਲਦੇ ਆ।
ਦਾਲ ਨਾਲ ਤੜਕਾ।
ਠੀਕ ਆ, ਓਕੇ।
ਜੀ ਆਪਾਂ ਦੇਖਦੇ ਪਏ ਆਪਣੇ ਬਲੌਗ, ਦੁਕਾਨ ਤੇ ਬੈਠੇ ਸੀਗੇ ਤੇ ਬਾਹਰੋਂ ਆਈ ਆ ਆਵਾਜ਼ ਤੇ ਮੈਨੂੰ ਲੱਗਦਾ ਨਗਰ ਕੀਰਤਨ ਆ ਗਿਆ। ਚਲੋ ਦੇਖਦੇ ਆ ਬਾਹਰ ਜਾ ਕੇ ਆਪਾਂ ਨਗਰ ਕੀਰਤਨ।
ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ
ਕੋਈ।
ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ,
ਮੈਨੂੰ ਜੋਗ ਕਿਤੋਈ, ਮੈਨੂੰ ਜੋਗ ਕਿਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਨਿਰਗੁਣਿਆਰੇ ਕੋ ਗੁਣ ਨਾਹੀ। ਮਿਲਿਆ
ਸਤਿਗੁਰ ਸੱਜਣ ਮਿਲਿਆ, ਸਤਿਗੁਰ ਸੱਜਣ ਮਿਲਿਆ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ ਤਾਂ ਜੀਵਾ, ਨਾਨਕ ਨਾਮ ਮਿਲੈ।
ਨਾਮ ਮਿਲੈ, ਨਾਮ ਮਿਲੈ ਤਾਂ ਜੀਵਾ।
ਮਿੱਟੀ ਧੁੰਦ ਜਗ ਚਾਨਣ ਹੋਆ।
ਲਓ ਜੀ, ਟਾਈਮ ਹੋ ਗਿਆ, ਨਗਰ ਕੀਰਤਨ ਅਸੀਂ ਦੇਖ ਆਏ ਆ, ਹੁਣ 12:45 ਹੋ ਗਿਆ ਆ। ਤੇ ਇੱਧਰ ਲਾ ਦਿੱਤਾ ਆ ਮੈਂ ਸਬਜ਼ੀ ਨੂੰ ਤੜਕਾ, ਸੁੱਕੇ ਆਲੂ ਬਣਾਉਂਗੀ ਜੀਰੇ ਵਾਲੇ। ਲਓ ਜੀ, ਇਹ ਬਣ ਜਾਣ, ਪੀਂਦੇ ਆ ਘੁੱਟ ਕੁ ਚਾਹ। ਤੇ ਕੰਮ ਵਾਲੀ ਆਂਟੀ ਸਾਡੀ ਨਹੀਂ ਹਲੇ ਜੀ ਆਈ ਹੈਗੀ, ਦੇਖੋ ਕਦੋਂ ਆਉਂਦੀ ਹੈ, ਨਖਰੇ ਜੇ ਬਹੁਤ ਕਰਦੀ ਸੀਗੀ ਹਨਾ। ਚਲੋ ਮਿਲਦੇ ਆ ਫਿਰ, ਬਣਾ ਲਈਏ ਸਬਜੀ ਸੁਬਜੀ ਹਨਾ, ਦਾਲ ਬਣੀ ਪਈ ਆ। ਚਲੋ ਮਿਲਦੇ ਆ ਫਿਰ।
ਵੱਜ ਗਏ, ਆਪਾਂ ਆ ਗਏ ਘਰੇ ਤੇ ਆਪਾਂ ਹੁਣ ਲੱਗੇ ਆ ਨਾਟਕ ਦੇਖਣ ਇੱਕ। ਹਾਂਜੀ, 3 ਵਜੇ ਤੱਕ, 2:45 ਵਜੇ ਤੱਕ ਹੈਗਾ ਟਾਈਮ ਮੇਰੇ ਤੋਂ, ਤੇ ਮੈਂ ਹੁਣ ਇੱਥੇ ਬਹਿ ਕੇ ਨਾਟਕ ਦੇਖਦਾ ਆ।
ਹਾਂ।
ਤੇ ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ। ਤੇ ਇੱਧਰ ਆਂਟੀ ਆਏ ਆ ਮਿਲਣ ਮੰਮੀ ਨੂੰ, ਮੰਮੀ ਨੂੰ ਮਿਲਣ ਆਏ ਆਂਟੀ। ਹੁਣ ਗੱਲਾਂ ਬਾਤਾਂ ਖੂਬ ਲੰਬੀਆਂ ਚੱਲਣੀਆਂ। ਚਲੋ ਠੀਕ ਆ ਜੀ, ਬਾਕੀ ਮਿਲਦੇ ਆ ਹੁਣ ਜਦੋਂ ਪਲਕ ਨੂੰ ਲੈਣ ਜਾਵਾਂਗੇ ਆਪਾਂ।
ਹੋਰ ਕੀ।
2:30 ਵੱਜ ਗਏ ਨੇ।
ਰੋਟੀ ਪਕਾਤੀ ਮੈਂ।
ਰੋਟੀ ਪਕਾਤੀ ਆ?
ਟਿਫਨ ਲੱਗੀ ਬਸ ਉਹਦਾ ਕੁੜੀ ਦਾ ਪਾਣ ਹੈ।
ਚੱਲ ਗਏ ਆਂਟੀ?
ਆਂਟੀ ਚੱਲ ਗਏ, ਹਾਂ।
ਆਂਟੀ ਚੱਲ ਗਏ? ਚਲੋ ਵਧੀਆ।
ਟਿਫਨ ਦਿਖਾਵਾਂ ਕੀ ਬਣਾਇਆ?
ਹੋਰ ਟਿਫਨ ਟੁਫਨ ਕਰਤਾ ਰੈਡੀ ਉਹਦਾ? ਦਿਖਾਓ।
ਆ ਦੇਖੋ।
ਆ ਕੇ ਰੱਖਿਆ ਦੁੱਧ, ਚਾਹ ਬਣਾਉਣ ਲੱਗੇ?
ਯਾਰ ਪਤਾ ਕੀ ਹੈ, ਚਾਹ ਨਹੀਂ, ਮੈਂ ਦੱਸਦੀ ਆ, ਚਾਹ ਨਹੀਂ, ਪਤਾ ਕੀ ਆ, ਮੈਂ ਮਾੜਾ ਜਿਹਾ ਘੀ ਪਾ ਕੇ ਪੀਣ ਲੱਗੀ ਆ ਦੁੱਧ 'ਚ।
ਸੁੱਕੇ ਆਲੂ। ਓਕੇ, ਤੇ ਪਲਕ ਦਾ ਟਿਫਨ ਟੁਫਨ ਤਿਆਰ ਹੋ ਗਿਆ?
ਟਿਫਨ ਲੱਗੀ ਮੈਂ ਪਾਣ।
ਚਲੋ ਚਾਹ ਪੀ ਕੇ ਫਿਰ ਤੂੰ ਤਿਆਰ ਕਰ ਤੇ ਫਿਰ ਆਪਾਂ ਚੱਲਦੇ ਹਾਂ।
ਹੋਰ ਪਾਣੀ ਪੂਣੀ ਭਰਨ ਲੱਗੀ ਬੋਤਲ 'ਚ ਹੋਰ।
ਹੋਰ ਹੋਰ। ਲਓ ਜੀ, 2:40 ਹੋ ਗਏ ਆ ਤੇ ਆਪਾਂ 3 ਵਜੇ 5 ਮਿੰਟ ਰਹਿੰਦੇ ਹੁਣ, ਉਦੋਂ ਤੁਰ ਪੈਣਾ।
ਹੋਰ ਕੀ।
ਹਾਂ ਚਲੋ ਠੀਕ ਜੀ, 3 ਵੱਜ ਗਏ ਆ ਤੇ ਆਪਾਂ ਚੱਲੇ ਪਲਕ ਨੂੰ ਲੈਣ।
ਕੁੜੀ ਦੀ ਰੋਟੀ ਲੈ ਲਈ।
ਲੈ ਲਿਆ ਨਾਸ਼ਤਾ ਪਾਣੀ ਨਾਲ ਦਾ। ਹਾਂਜੀ ਮਾਤਾ, ਆਏ ਅਸੀਂ ਹੈਂ। ਚਲੋ।
ਨਾਲੇ ਗਰਮ ਗਰਮ ਖਾਂਦੀ ਆ।
ਆਹੋ, ਗੱਡੀ 'ਚ ਬਹਿ ਕੇ ਖਾਣੀ ਪੈਣੀ ਉਹਨੂੰ ਹੁਣ। ਹਾਂ ਚਲੋ ਠੀਕ ਆ, ਕਰ ਬੂਹਾ ਬੰਦ, ਚੱਲੀਏ ਫਿਰ। ਹਾਂਜੀ।
ਆ ਗਏ।
ਕਿੱਦਾਂ ਜੀ, ਆ ਗਏ?
ਹਾਂਜੀ।
ਕਰੋ ਬੰਦ ਫਿਰ।
ਆ ਜਾਓ ਜੀ, ਰੋਟੀ ਖਾਓ।
ਰੋਟੀ ਖਾਓ ਫਿਰ ਹੁਣ ਆਪਣੀ।
ਹਾਏ ਹਾਏ, ਇੱਥੇ।
ਨਹੀਂ, ਘਰ ਜਾ ਖਾਣੀ, ਘਰ ਜਾ ਖਾ ਲਈ।
ਨਹੀਂ, ਇੱਥੇ ਖਾਵਾਂਗੇ।
ਟਾਈਮ ਹੈ ਨਹੀਂ।
ਫਿਰ ਲੇਟ ਹੋ ਜਾਏਗੀ।
ਇੱਥੇ ਖਾਵਾਂਗੇ।
ਹੈ?
ਖਾਣੀ ਕੋਈ ਨਾ, ਥੋੜਾ ਦੂਰ ਨਿਕਲੋ ਸਹੀ ਥੋੜਾ।
ਕਿੱਥੋਂ ਨਿਕਲੀਏ? ਅਸੀਂ ਕਿਹਾ ਰੋਟੀ ਖਾ ਹੀ ਲੈ ਪਹਿਲਾਂ, ਫੇਰ ਨਿਕਲੀਏ। ਲਓ ਜੀ, ਆਪਾਂ ਹੁਣ ਚੱਲੇ ਆ ਕਰਤਾਰਪੁਰ।
ਵਿੱਚ ਗੱਡੀ 'ਚ ਰੋਟੀ ਖਾਂਦੀ ਆ ਵਿਚਾਰੀ।
ਤੇ ਆਹ ਦੇਖੋ ਜੀ, ਇਹਨੂੰ ਵਿਚਾਰੀ ਨੂੰ ਹੁਣ ਇੰਜ ਹੀ ਖਾਣੀ ਪੈਂਦੀ ਆ ਰੋਟੀ ਇੱਥੇ।
ਫਿਰ ਆ ਕੇ ਟਿਊਸ਼ਨ ਚ ਲੈਣ ਆਏ ਨੇ।
ਹੈ, ਫਿਰ ਟਿਊਸ਼ਨ ਦਾ ਟਾਈਮ ਹੋ ਜਾਣਾ ਹੈ, ਇਸ ਕਰਕੇ ਫਿਰ ਹੁਣ ਜਿੰਨੇ ਦਿਨ ਵੀ ਆ ਸਕੂਲ, ਓਏ ਹੋਏ ਫੋਨ ਲੱਗਾ ਡਿੱਗਣ, ਜਿੰਨੇ ਦਿਨ ਵੀ ਸਕੂਲ ਏਦਾਂ ਲੇਟ ਹੀ ਲੱਗਣਾ ਨਾ, ਤੇ ਏਦਾਂ ਹੀ ਖਾਣੀ ਪੈਣੀ ਰੋਟੀ, ਹਨਾ ਹਨਾ ਬੱਲੂ?
ਇਹਨੇ ਵਿਚਾਰੀ ਨੇ ਅੱਧੇ ਗੱਡੀ ਵਿੱਚ ਕਾਹਲੀ ਕਾਹਲੀ ਚ ਰੋਟੀ ਖਾ।
ਚਲੋ ਠੀਕ ਆ, ਪਹੁੰਚ ਕੇ ਮਿਲਦੇ ਹੁਣ ਘਰੇ।
ਹਾਂ।
ਲਓ ਜੀ, 3:45 ਹੋ ਗਏ ਆ ਤੇ ਆਪਾਂ ਆ ਗਏ ਘਰੇ। ਹਾਂਜੀ ਭਾਜੀ, ਕਿਦਾਂ ਭੈਣ ਜੀ?
ਕਿੱਦਾਂ ਜੀ? ਭਾਜੀ ਨਹੀਂ, ਭੈਣ ਜੀ। ਤੁਸੀਂ ਮਾਰਾ ਥੱਲੇ ਬੈਠੇ ਤਾਂ ਕੀ ਗੱਲ ਹੈ? ਆ ਸਿਰ 'ਚ ਕੀ ਪਾਇਆ ਜਾਂ ਫੁੱਲ ਆ?
ਓਏ, ਰੋਟੀ ਰੋਟੀ ਖਾਣੀ ਆ? ਨਹੀਂ ਕਹਿੰਦਾ। ਕੀ ਖਾ ਗਿਆ?
ਮੈਂ ਮਾੜਾ ਮੋਟਾ ਖਾ ਲਿਆ ਬਸ, ਬ੍ਰੈਡ ਪਕੌੜੇ ਪਕੌੜੇ।
ਉਹ ਕਿੱਥੇ?
ਲੰਗਰ।
ਅੱਛਾ, ਉੱਧਰ ਹੋਣੇ ਲੰਗਰ ਕੀਰਤਨ ਤੇ।
ਨਗਰ ਕੀਰਤਨ 'ਚ ਲੰਗਰ ਲੱਗਾ ਸੀਗਾ। ਇਹ ਨਗਰ ਕੀਰਤਨ ਦੇ ਨਾਲ ਗਿਆ ਸੀ ਨਾ ਅੱਜ।
ਲੱਗਾ ਸੀ ਮਕਰੋਨੀ ਲੰਗਰ ਖਾਦੇ।
ਚਲੋ ਅੱਛਾ, ਗੱਲ ਸੁਣ, ਮੈਂ ਆਉਣਾ ਜਰਾ ਹੈ।
ਅੱਛਾ।
ਓਕੇ। ਮੈਨੂੰ ਕੰਮ ਪੈ ਗਿਆ ਸੀਗਾ ਤੇ ਮੈਂ ਚਲਾ ਗਿਆ ਸੀਗਾ ਤੇ ਹੁਣ ਵੱਜਣ ਲੱਗੇ 4 ਵਜੇ 10 ਮਿੰਟ। ਤੇ ਹਾਂਜੀ, ਕਿੱਦਾਂ ਜੀ?
ਐ ਚੱਲ 10 ਮਿੰਟ।
4 ਵੱਜਣ ਚ 10 ਮਿੰਟ ਰਹਿ ਗਏ ਆ, ਫਟਾਫਟ ਆਵੋ। ਲਓ ਜੀ, ਇੱਧਰ ਹੋ ਰਿਹਾ ਨਾਸ਼ਤਾ, ਸੁੱਕੇ ਆਲੂ ਨਾਲ ਦਾਲ। ਓਕੇ, ਚਲੋ। ਨਹੀਂ, ਮੈਂ ਹੁਣ ਇੱਕੋ ਵਾਰੀ ਸ਼ਾਮ ਨੂੰ ਖਾਊਂਗਾ। ਅੱਜ ਮੀਟਿੰਗ ਆ ਮੇਰੀ, 7 ਵਜੇ ਮੈਂ ਜਾਣਾ ਆ। ਮੈਂ 6:30 ਦੁਕਾਨ ਵਧਾ ਕੇ 6:30, 6:45 ਆ ਜਾਣਾ ਘਰੇ।
ਬਣਾ ਕੇ ਰੱਖੂੰਗੀ।
ਹਾਂ, ਬਾਹਰ ਰੋਟੀ ਖਾ ਕੇ ਫਿਰ ਮੈਂ ਜਾਊਂਗਾ। ਹਾਂਜੀ ਭਾਜੀ, ਕਿੱਦਾਂ? ਤੁਸੀਂ ਕਿੱਧਰ?
ਮੈਂ ਉਧਰੋਂ ਆਇਆ, ਇਹਨਾਂ ਗਿਆ ਸੀਗਾ।
ਕਿਹਨਾਂ?
ਉਹ ਨਾ ਟਿੱਡੀ ਨਾਲ।
ਟਿੱਡੀ ਨਾਲ। ਅੱਛਾ ਅੱਛਾ। ਆ ਤੂੰ ਉੱਪਰੇ ਰਹਿ ਗਿਆ ਹੈਗਾ। ਹੈਂ, ਚਲੋ ਖਾ ਲਓ ਰੋਟੀ ਫਿਰ। ਚੱਲ ਪੱਲੂ, ਜਲਦੀ ਜਲਦੀ ਕਰ ਬੇ। ਤੈਨੂੰ ਅੰਬ ਪੀਣਾ ਨਿੰਬੂ, ਤੈਨੂੰ ਟਿਫਿਨ ਛੱਡ ਕੇ ਫਿਰ ਮੈਂ ਜਾਣਾ।
ਹਾਂਜੀ, ਕੀ ਕਰਦੇ? ਮੰਮੀ ਬੁਣਦੇ ਪਏ ਹੈ।
ਆਪਣੇ ਕੰਮ।
ਠੀਕ ਠੀਕ ਆ। ਹਾਂਜੀ, ਗੱਲ ਆਦੀ ਆ। ਦੇਖੋ ਜੀ, ਟਾਈਮ ਹੋ ਗਿਆ ਆ, 4:45 ਹੋ ਚੱਲੇ ਆ। ਕੰਮ ਕੁਮ ਸਾਰਾ ਨਵੇੜ ਕੇ ਅਸੀਂ ਤੇ ਹੁਣ ਆਪਾਂ ਦਾਲ ਰੱਖ ਦਈਏ। ਕੱਪੜੇ ਲੈ ਆਂਦੇ ਆ, ਕੱਪੜੇ ਕੁਪੜੇ ਤਾਂ ਨਹੀਂ ਸੁੱਕਦੇ ਹੈਗੇ। ਠੀਕ ਆ, ਮੈਂ ਲੱਗੀ ਆ ਬਣਾਉਣ ਮਾਂਹ ਛੋਲਿਆਂ ਦੀ ਦਾਲ ਕਾਲੀ ਵਾਲੀ। ਇਹ ਕਹਿੰਦੇ ਸੀ 6:30 ਵਜੇ ਰੋਟੀ ਮੈਂ ਖਾਣੀ ਆ, ਕਿਉਂਕਿ ਦੁਪਹਿਰੇ ਨਹੀਂ ਖਾਂਦੇ। ਦਾਲ ਰੱਖ ਦਿੱਤੀ, 6:30 ਵਜੇ ਤੱਕ ਰੋਟੀ ਰੋਟੀ ਸਭ ਬਣਾ ਲੈਣਾ। ਇਹਨਾਂ ਨੇ ਕਿਤੇ ਜਾਣਾ ਆ, ਫਿਰ ਰਾਤੀ ਨਹੀਂ ਖਾਓਗੇ ਰੋਟੀ। ਚਲੋ ਬਣਾ ਲਈਏ ਫਿਰ ਦਾਲ ਦੂਲ, ਫਿਰ ਮਾੜਾ ਮੋਟਾ ਮਾੜਾ ਜਿਹਾ ਸੀਣਾ ਆ, ਕੰਮ ਜ਼ਰੂਰੀ ਆ, ਤੇ ਫਿਰ ਮਿਲਦੇ ਆ। ਠੀਕ ਨੀ? ਹਾਂਜੀ, ਕੀ ਕਰਦੇ?
ਵਿਹਲੇ ਬੈਠੇ। ਤੁਹਾਡੇ ਤੋਂ ਆਈ ਕੱਪੜੇ ਕੁਪੜੇ ਲੈ ਕੇ।
ਆਹੋ, ਠੰਡ ਵਾ।
ਰੀਲਾਂ ਖੋਲੀਆਂ।
ਚਲੋ ਮਿਲਦੇ ਆ ਫਿਰ।
ਇੱਧਰ ਟਾਈਮ 5:45 ਹੋ ਚੱਲੇ ਆ ਤੇ ਇੱਧਰ ਮਾਸੀ ਜੀ ਅੱਜ ਕਹਿੰਦੇ ਨੇ ਚਾय।
ਅੱਜ ਬਣਾ ਲਈ ਆ ਬਸ ਦਾਲ, ਮਾਂਹ ਛੋਲਿਆਂ ਦੀ ਦਾਲ ਬਣਾਈ ਆ।
ਮਾਂਹ ਛੋਲੇ ਦਾਲ ਨਾਲ ਦਾ ਤੜਕਾ।
ਇੱਧਰ ਲੱਗੇ ਮਿੱਠੇ ਚੌਲ ਬਣਾ। ਇਹ ਥੋੜੇ ਬਣਾਏ, ਬਹੁਤ ਦੇਰ ਹੋ ਗਈ, ਹੁਣ ਕਦੀ ਬਣਾਏ ਨਹੀਂ।
ਹਾਂ।
ਇਹਨਾਂ ਨੂੰ ਪਹਿਲਾਂ ਉਬਾਲ ਲੈਣਾ ਆ, ਜਦੋਂ ਇਹ ਥੋੜੇ ਹਾਫ ਹੋ ਜਾਣਾ ਨਾ, ਉਸ ਤੋਂ ਬਾਅਦ ਇੱਕ ਮਿੰਟ। ਇਹਨੂੰ ਤੜਕਾ ਲਾਵਾਂਗੇ ਘਿਓ ਦਾ। ਇੱਧਰ ਦਾਲ ਨੂੰ ਵੀ ਲੱਗ ਗਿਆ ਤੜਕਾ।
ਹੋਰ ਕੱਲ ਚੁੱਲ੍ਹੇ ਤੇ ਉਹ ਸਾਫ਼ ਕਰਾਏ ਤਾਂ ਗੈਸ ਐਨ ਵਧੀਆ ਹੋਰ ਕੀ।
ਹਾਂ, ਫਰਾਟੇ ਮਾਰਦੇ ਪਏ ਆ। ਬਹੁਤ ਸੇਕ ਆ ਇਹਨਾਂ ਦਾ।
ਹਾਂ।
ਭਾਵੇਂ ਪੈਸੇ ਤਾਂ ਲੱਗ ਗਏ।
ਹਾਂ।
ਸਹੀ ਗੱਲ ਆ।
ਤੜਕਾ ਵੀ ਹੁਣ ਭੁੱਜ ਗਿਆ ਹੈ। ਮੈਂ ਕਿਹਾ ਤੜਕਾ ਵੀ ਜਲਦੀ ਭੁੱਜ ਗਿਆ। ਹੋਰ ਕੀ, ਛੇਤੀ ਛੇਤੀ ਹੋ ਗਿਆ ਆ। ਦਾਲ ਵੀ ਮੇਰੇ ਬਣ ਗਈ। ਰਾਤ ਨੂੰ ਇਹ ਆ ਫਿਰ ਰੋਟੀ ਲਾਵਾਂਗੇ, ਇਹਨਾਂ ਨੇ ਰੋਟੀ ਖਾ ਕੇ ਚੱਲ ਜਾਣਾ ਫਿਰ ਤੇਰੇ ਮਾਸੜ ਨੇ।
ਠੀਕ ਹੈ।
ਪੱਲੂ ਵੀ ਆ ਕੇ ਖਾ ਲਊਗੀ।
ਹੋਰ।
ਚਾਵਲ ਖਾ ਲੈਣੇ ਉਹਨੇ ਦਾਲ ਦੇ ਨਾਲ, ਠੀਕ ਆ?
ਠੀਕ ਠੀਕ ਹੈ।
ਤੇ ਫਿਰ ਆਪਾਂ ਵੀ ਰਾਤ ਨੂੰ ਫਿਰ ਇਹਨਾਂ ਨਾਲ ਹੀ ਖਾ ਲਾਂਗੇ, ਆਪਾਂ ਤਾਂ ਖਾਣੀ 9 ਵਜੇ ਰੋਟੀ ਜਾ ਕੇ ਆ ਨਾ।
ਹੋਰ ਹੋਰ ਆਪਾਂ 9 ਵਜੇ ਖਾਵਾਂਗੇ।
ਕੋਈ ਆਇਆ ਆ ਬਾਹਰ।
ਬਾਹਰ ਕੋਈ ਆਇਆ ਆ, ਦੇਖਦੇ ਹਾਂ।
ਚਲੋ ਜੀ ਦੇਖ।
ਲਓ ਜੀ, 8:30 ਹੋ ਗਏ ਆ ਤੇ ਆਪਾਂ ਆ ਗਏ ਘਰੇ। ਤੇ ਇੱਧਰ ਸਾਰੇ ਹੀ ਬੈਠੇ ਆ ਆਰਾਮ ਨਾਲ। ਇਧਰ ਫੋਨ ਆਇਆ ਕਿਸੇ ਦਾ, ਸਹੇਲੀ ਦਾ। ਓਕੇ, ਚਲੋ ਠੀਕ ਹੈ, ਕਰੋ ਗੱਲ, ਬਾਕੀ ਫਿਰ ਬਾਅਦ ਚ ਬਣਾਉਂਦੇ ਆ। 9:05 ਹੋ ਗਏ ਆ ਤੇ ਸਹੇਲੀ ਦਾ ਫੋਨ ਆਇਆ ਸੀ ਤੇ ਹੁਣ ਛੱਡਿਆ ਫੋਨ 20-25 ਮਿੰਟਾਂ ਬਾਅਦ। ਇਹ 20-25 ਮਿੰਟ ਤਾਂ ਮੈਂ ਦੇਖੇ ਨਾ, ਮੇਰੇ ਆਉਣ ਤੋਂ ਪਹਿਲਾਂ ਪਤਾ ਨਹੀਂ ਕਿੰਨੀ ਦੇਰ ਦੀਆਂ ਲੱਗੀਆਂ ਸੀਗੀਆਂ। ਹਾਂਜੀ, ਮੱਕੀ ਦੀ ਰੋਟੀ।
ਹਾਂ।
ਚਲੋ ਮੈਂ ਤਾਂ ਰੋਟੀ ਖਾ ਗਿਆ ਸੀਗਾ, ਅੱਜ ਮੀਟਿੰਗ ਤੇ ਜਾਣਾ ਸੀਗਾ, ਨਾਲੇ ਫਰੈਂਡ ਨੇ ਆਉਣਾ ਸੀਗਾ, ਉਹ ਵੀ ਆ ਗਿਆ, ਘਰ ਛੱਡਿਆ ਉਹਨੂੰ।
ਚਾਚੇ ਨੂੰ ਕੀ ਬੋਲਦਾ ਚੱਲਦਾ?
ਕੁਝ ਨਹੀਂ ਬੋਲਿਆ ਚੱਲਿਆ ਤਾਂ ਕੀ ਬੋਲਣਾ, ਬਸ ਖੁਸ਼ ਆ, ਠੀਕ ਠਾਕ ਆ, ਵਧੀਆ ਆ ਤੇ ਛੱਡਿਆ।
ਹਾਂ। ਉਹਦਾ ਵੀ ਘਰ ਵਾਲਾ ਆਇਆ, ਕਹਿੰਦੀ ਕੰਮ ਹੈ ਨਹੀਂਗਾ।
ਅੱਛਾ, ਉਹ ਵੀ ਇਹੀ ਕਹਿੰਦਾ, ਕਾਲਾ ਵੀ ਬਾਹਰੋਂ ਆਇਆ, ਉਹ ਵੀ ਇਹੀ ਕਹਿੰਦਾ, ਕਹਿੰਦਾ ਕੰਮ ਘੱਟ ਆ, ਕਹਿੰਦਾ। ਮੈਂ ਕਿਹਾ ਚੱਲ 2 ਮਹੀਨੇ ਗੇੜੇ ਲਾ ਜਾਂਦੇ ਹੁਣ ਤੇ ਮਿਲੂਗਾ ਕਹਿੰਦਾ ਸਵੇਰੇ।
ਹਾਂ, ਵਧੀਆ ਗੱਲ ਆ।
ਮੈਂ ਕਿਹਾ ਚੱਲ ਠੀਕ, ਪਹਿਲਾਂ ਹੀ ਦਫ਼ਤਰ ਚੱਲ ਗਏ।
ਆਊਗਾ ਸਵੇਰੇ?
ਮਿਲੂ, ਮੇਰੇ ਕੋਲ ਦੁਕਾਨੇ ਤੇ ਆਊਗਾ ਜੀ।
ਅੱਛਾ।
ਹਾਂ, ਚਲੋ।
ਮੈਂ ਕਿਹਾ ਚੱਲ ਨਾ, ਅਸੀਂ ਮੱਕੀ ਰੋਟੀ ਖਾਣੀ ਹੈ। ਉਹਦੇ ਨਾਲੇ ਹਰਮਨ ਨੂੰ ਫੋਨ ਕਰੋ, ਉਹਨੂੰ ਪੁੱਛੋ ਤੇ ਕਿ ਵੀ ਰੋਟੀ ਰੂਟੀ ਦਾ ਦੱਸ ਸਾਨੂੰ ਕਿੱਦਾਂ ਆ।
ਕਰਦਾ। ਕਰਦਾ ਹਰਮਨ ਨੂੰ। ਚਲੋ ਬਣਾ ਲਓ ਫਿਰ ਤੁਸੀਂ, ਹੈਂ। ਓਕੇ ਜੀ। ਲੋ ਜੀ, ਹਰਮਨ ਆ ਗਿਆ ਆ।
ਦੋ ਮੈਂ ਖਾਊਂਗਾ।
ਕਹਿੰਦਾ 15 ਰੋਟੀਆਂ ਖਾਣੀਆਂ ਮੈਂ।
15 ਰੋਟੀਆਂ।
ਮੈਂ ਦੱਸ ਦਿੱਤਾ, ਮੈਂ ਕਿਹਾ ਮੈਂ 15 ਦੀਆਂ 20 ਵੀ ਪਕਾ ਦਊਂਗੀ, ਖਾਣ ਵਾਲਾ ਬਣ।
ਮੰਮੀ, 15 ਰੋਟੀਆਂ ਪਕਾਓ, ਦੋ ਮੈਂ ਖਾਊਂਗਾ, ਬਾਕੀ ਸਾਰੇ ਤੁਸੀਂ ਖਾਓਗੇ।
ਇਹ ਗੱਲ ਕਰ ਲੈਂਦੇ। ਮੈਂ ਕਿਹਾ ਮੈਂ ਪਕਾ ਦੇਣੀ ਆ, ਤੂੰ ਗੱਲ ਕਰ।
ਚਾਰ ਖਾ ਕੇ ਦਿਖਾ ਦੇ ਹੋਈ ਬਹੁਤ।
ਨਾ।
ਮੈਂ ਖਾਦੇ ਬਗੈਰ ਉੱਠਣ ਨਹੀਂ ਦੇਣਾ।
ਬਿਲਕੁਲ ਡੰਡਾ ਲੈ ਕੇ ਬਹਿ ਜਾਣਾ ਲੱਗੇ ਇਹਦੇ।
ਮੈਂ ਖਾ।
ਡੰਡਾ ਲੈ ਕੇ ਬਹਿ ਜਾਣਾ ਲੱਗੇ ਤੇਰੇ।
ਆਹੋ, ਕਿੰਨੀਆਂ ਦੱਸ ਦੇ ਮੈਨੂੰ, ਤਿੰਨ ਕਿ ਦੋ?
ਬਸ ਇਹਨਾਂ ਦੀ ਲੜਾਈ ਸ਼ੁਰੂ ਹੋ ਗਈ ਜੀ।
ਪੱਲੂ ਤੇਰੇ ਹੱਥ।
ਹੱਥ ਗੰਦੇ ਆ ਮੇਰੇ।
ਲੱਗੇ ਰੋਟੀ ਖਾਣ ਜੀ।
ਆਜੋ।
ਆ ਦੇਖੋ ਰੋਟੀ ਖਾਣ ਦਾ ਟਾਈਮ ਤੇ ਆ ਦੇਖੋ ਇੱਧਰ ਖੇ ਸਵਾ ਖਾਣੋਂ ਨਹੀਂ ਹਟਦੇ ਹੈਗੇ।
ਜੇ ਵਿੱਚ ਗੰਦ ਪਾਇਆ ਨਾ ਤੂੰ ਦਾਲ ਦੇ, ਤੈਨੂੰ ਮੈਂ ਦੱਸ ਦਿੱਤਾ ਹੈ।
ਇਹ ਤਾਂ ਪਨੀਰ ਦੀ ਰਬਰ ਵਾਲਾ ਖਾਊਂਗਾ।
ਇਹਨੇ ਪਨੀਰ 'ਚ ਝੂਰਾ ਪੂਰਾ ਕਰਕੇ ਖਾਣਾ ਇਹਨੇ, ਗਿਰੀਆਂ ਜੀਆਂ।
ਮੰਮੀ ਆ ਜਾ।
ਚਲੋ ਠੀਕ ਆ ਜੀ।
ਰੂਬਲ, ਇੱਕ ਥਾਲੀ ਹੋਰ ਲੈ ਕੇ ਆ।
ਮੇਰਾ ਫੋਨ ਫੜਾ ਦਿਓ, ਮੈਂ ਇੱਧਰ ਬੈਠਾ ਯਾਰ।
ਦਾਦੀ, ਕਿਆ ਪਨੀਰ ਬਣਾਇਆ ਹੈ!
ਹੈਂ?
ਦਾਦੀ ਕਿਆ ਪਨੀਰ ਬਣਾਇਆ ਹੈ ਕਹਿੰਦਾ। ਚਲੋ ਨਹੀਂ ਯਾਰ, ਮੈਂ ਨਹੀਂ ਖਾਣਾ ਹੈਗਾ ਇਸ ਟਾਈਮ।
ਬੋਲੇ ਸੱਚੀ, ਇੱਕ ਟੇਸਟ ਕਰਕੇ ਦੇਖੋ। ਸਵਾਦ ਆ, ਬਹੁਤ ਟੇਸਟੀ ਆ।
ਬੋਲੀ ਚ ਪਿਆ ਵਾ।
ਮੈਂ ਇਹ 'ਚ ਪਨੀਰ ਦੀ ਸ਼ਕਲ ਦਿਖਾ ਦੇਣਾ, ਉਹ ਆਂਡਿਆਂ ਦੀ ਭੁਰਜੀ ਲੱਗਦੀ ਹੈ।
ਐਨ ਆਂਡੇ ਦੀ ਭੁਰਜੀ ਵਰਗਾ ਹੀ ਬਣਿਆ ਆ।
ਅੰਡੇ ਦੀ ਭੁਰਜੀ ਵਰਗਾ ਲੱਗਦਾ। ਚਲੋ ਠੀਕ ਹੈ, ਮੈਂ ਵੀ ਬਾਅਦ ਚ ਬਣਾਉਣਾ ਬਲੌਗ, ਮੇਰਾ ਗਲੇ ਨੂੰ ਕੋਈ ਲੱਗ ਗਿਆ ਹੁਣ ਕੀ।
ਖਾਣੀ ਪੈਣੀ ਆ, ਦੇਖ ਲਓ ਮੇਰਾ ਨਾਂ ਲੈਂਦਾ ਆ ਇਹ।
ਨਹੀਂ, ਦਾਦੀ ਕਹਿੰਦੇ ਮਨਪ੍ਰੀਤ ਮੈਨੂੰ ਪਨੀਰ ਨਾ ਪਾਈ, ਮੈਂ ਕਿਹਾ ਮਨਪ੍ਰੀਤ ਮੈਨੂੰ ਦਾਲ ਨਾ ਪਾਈ ਹੁਣ।
ਉਹਨੂੰ ਤੇ ਉਹਨੂੰ ਤੋਤੇ ਨੂੰ।
ਉਹ ਦੇਖ ਲਾ, ਤੇਰਾ ਨਾਂ ਲੈਣ ਲੱਗ ਪਿਆ ਹੁਣ ਇਹ।
ਇਹ ਛਿੱਤਰ ਖਾਣੇ ਨੇ ਮੇਰੇ ਤੋਂ। ਹੋਰ ਉਦਣ ਵੀ ਮੈਨੂੰ ਕਹਿੰਦਾ ਸੀਗਾ, ਹਾਂਜੀ Manpreet happy birthday,
ਨਹੀਂ, ਮੈਂ ਦਾਦੀ ਦੀ ਐਕਟਿੰਗ 'ਚ ਗਿਆ।
ਆਹ Manpreet happy birthday.
Manpreet ji happy birthday. ਆ ਲੈ।
ਮਾਂ ਆ ਤੇਰੀ।
ਮੰਮੀ ਯਾਰ ਨਾਲ।
ਮੰਮੀ ਯਾਰ ਮਾਂ।
ਹਾਏ, ਮੈਂ ਵਿੱਚ ਦੇਸੀ ਘੀ ਪਾ ਕੇ ਲੈ ਗਈ, ਸ਼ਰਮ ਕਰੋ ਕੋਈ।
ਲਓ ਜੀ, ਨਾਲ ਖਾਣ ਲੱਗੇ ਆ ਮੱਕੀ ਦੀ ਰੋਟੀ।
ਕੀ ਦੀ ਰੋਟੀ।
ਚਲੋ ਖਾ ਲਓ ਰੋਟੀ, ਫਿਰ ਮਿਲਦੇ ਆ, ਕਰਦੇ ਆ ਫਿਰ ਬਲੌਗ ਦਾ
ਕੱਲ ਕੱਲ ਦਾ ਦੇਖੋ।
ਮੈਂ ਲਾ ਕੇ ਆਇਆ ਜਿਮ।
ਐਂਡ।
ਆਹ ਲਾ ਗਿਆ ਜਿਮ ਤੇ ਹੁਣ ਕੀ ਕਰਨਾ ਆ?
ਪਨੀਰ ਖਾਣ ਦਿਆ।
ਲਓ ਜੀ, ਜਿਮ ਲਾ ਗਿਆ ਤੇ ਹੁਣ ਪਨੀਰ ਖਾਣ ਲੱਗਾ ਆ।
ਦੇਖੋ ਖਾ ਕੇ।
ਨਹੀਂ ਪੂਰੀ ਕਰਨੀ।
ਚਲੋ ਖਾਓ ਫੇ ਜੀ। 9:30 ਹੋ ਗਏ ਆ। ਉਧਰ ਰੋਟੀ ਪਾਣੀ ਖਾ ਕੇ ਸਾਰੇ ਹੋ ਗਏ ਵਿਹਲੇ। ਇੱਧਰ ਸਵੇਰੇ ਜਾਣਾ ਸਕੂਲ, ਘਰ ਦੀ ਡਰੈਸ ਪਾ ਕੇ ਸਵੇਰੇ ਲੰਗਰ ਲੱਗਣਾ, ਲੰਗਰ ਹੀ ਲੱਗਣਾ ਆ ਸਕੂਲੇ।
ਚਿਲਡਰਨ ਡੇ ਸੈਲੀਬ੍ਰੇਸ਼ਨ ਆ।
ਉਹ ਵੀ ਇਹ ਲੰਗਰ ਵੀ ਤਾਂ ਲੱਗਣਾ ਹੀ ਆ। ਹਾਂਜੀ।
ਮੈਂ ਕਿਹਾ ਮੰਮੀ ਇੱਥੇ ਨਾ ਮੈਂ ਆ ਜਿਹੜੀ ਸਵੇਰੇ ਰੋਟੀ ਖਾਣ ਵੇਲੇ ਚੱਦਰ ਵਿਛਾਉਂਦੇ ਆ, ਮੈਂ ਕਿਹਾ ਮੰਮੀ ਇਹ ਚੱਦਰ ਧੋਣੀ ਹੈ, ਮੈਂ ਕਿਹਾ ਤੁਸੀਂ ਹੋਰ ਬਸਾ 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 ਲਈ, ਮੂੰਹ ਚੋਂ ਅਕਸ਼ਰ ਹੀ ਫਸ ਗਏ।
ਫਸਾ ਲਈਓ, ਫਸਾ ਲਈਓ ਹੋਰ ਕੋਈ।
ਫਸ ਗਿਆ।
ਮੈਂ ਕਿਹਾ ਨਾ ਫਸਾਵਾਂਗੇ।
ਪਾ ਕੇ ਜਾਣੀ ਸਵੇਰੇ।
ਸੋਹਣੀ ਲੱਗਦੀ ਹੈ।
ਹਾਂ, ਸੋਹਣੀ ਲੱਗਦੀ ਆ।
ਮੈਂ ਸੋਹਣੀ ਲੱਗਦੀ ਆ।
ਨਾ ਛੇੜਾ ਨਾ, ਮੈਂ ਨਾ ਛੇੜ ਨਾ।
ਗੱਲਬਾਤ ਹੀ ਨਹੀਂ।
ਚਲ ਓਏ, ਉੱਠ ਕੇ ਸਕੂਟਰ ਮੋਟਰਸਾਈਕਲ ਲਾ ਤੇ ਵਿਹਲਾ ਹੋ।
ਮੈਂ ਕਿਹਾ ਰੀਲ ਦੇਖ ਕੇ ਹਟਿਆ।
ਇੱਕ ਪੋਨੀ।
ਇਦਾਂ ਨਾ ਮੁੰਡਾ ਬੈਠਾ ਆਪਣੀ ਭੈਣ ਦੀ ਸਟੋਰੀ ਦੇਖਦਾ।
ਨਹੀਂ, ਸੋਹਣੀ ਲੱਗਦੀ, ਸੋਹਣੀ ਲੱਗਦੀ ਉਰੇ ਆ।
ਇੰਨੀਆਂ ਸੋਹਣੀਆਂ ਸੋਹਣੀਆਂ ਸਟੋਰੀ ਉੱਥੇ ਭੈਣ ਆਂਦੀ। ਇੱਧਰ ਤਾਂ ਕਰਦੀ ਨੀ ਭੈਣ।
ਚਲੋ ਕਰੋ ਬਲੌਗ ਐਂਡ ਕਰੋ ਯਾਰ।
ਸੋਹਣੀਆਂ ਸਟੋਰੀਆਂ ਪਾਈਆਂ ਨਾ ਉਹਨੇ, ਕਦੀ ਐ ਪੋਜ਼ ਮਾਰ ਕੇ ਐ ਪੋਜ਼ ਮਾਰ, ਜਦੋਂ ਆਪਣੇ ਭੈਣ ਨੂੰ ਘਰ ਦੇਖਦਾ ਕਰਦੀ।
ਗੁਜਲੀ ਜੇ ਨੱਕ।
ਚੱਲ ਬਲੌਗ ਐਂਡ ਕਰ ਏ।
ਨਹੀਂ, ਮੈਂ ਹੁਣੇ ਹੋਰ ਦੇਖੀ ਆ।
ਓਏ ਚੁੱਪ ਕਰੋ।
ਚੁੱਪ ਕਰ ਓਏ।
ਮੈਂ ਭੇਜੀ ਉਹਨਾਂ ਨੂੰ ਰੀਲਾਂ ਵਾਲੀ ਭੇਜੀ।
ਹੋਰ ਦੇਖੀ ਮੈਂ ਹੁਣੇ।
ਹੋਰ
ਪੋਚਾ ਲਾਉਂਦੀ ਲਾਉਂਦੀ ਆ ਗਈ ਜੀ।
ਮੈਂ ਵੀ ਹੋਈ।
ਫੇਰ ਕੀ ਹੋ ਗਿਆ?
ਚਲੋ।
ਚਲੋ ਜੀ, ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਚਲੋ ਮਿਲਦੇ ਹਾਂ ਕੱਲ ਇੱਕ ਤੁਹਾਨੂੰ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.